ਮੈਨੂੰ ਤੇਰਾ ਪਤਾ ਹੀ ਆ, ਘਰ ਦੇ ਜੰਮਿਆਂ ਦੇ ਦੰਦ ਨਹੀਂ ਗਿਣੀ ਦੇ ਤੇ ਪਤਾ ਜਿੰਨੇ ਕਿ ਤੂੰ ਵੱਢ ਦੇਣੇ ਆ ਸਵੇਰੇ। ਢੇਰੀ ਇੱਕ ਨਹੀਂ ਵੱਢਦਾ ਤੇ ਖਲੋ ਕੇ ਕਦੀ ਉਧਰ ਵੇਖ ਲਾ, ਕਦੀ ਉਧਰ ਵੇਖ ਲਾ।
ਉਹ ਚੱਲ ਕੋਈ ਗੱਲ ਨਹੀਂ, ਸਿਰੇ ਪਿਓ ਪੁੱਤ ਇਕੱਠੇ ਵੱਢਾਂਗੇ। ਇੱਥੇ ਮੈਂ ਘਰੇ ਸਿਰੇ, ਠੀਕ ਆ?
ਇੱਥੇ ਰੋਟੀਆਂ ਭਾਲਦਾ ਵਾਂ, ਜਿੱਥੇ ਖਲੋਤਾ ਸੀ ਉੱਥੇ ਚੋਪੜ ਕੇ ਖਾ ਕੇ ਆਉਣੀ ਆ। ਤਾਈ ਨੇ ਬੜੀਆਂ ਚੋਪੜ ਚੋਪੜ ਤੈਨੂੰ ਦੇਣੀਆਂ ਲਾਹ ਲਾਹ ਕੇ ਉਹਨੇ ਗਰਮ ਗਰਮ।
ਉਹ ਮੰਮੀ, ਤੁਹਾਨੂੰ ਵੀ ਇੰਨਾ ਚੰਗੀ ਤਰ੍ਹਾਂ ਪਤਾ ਵਾ, ਮੈਂ ਤੇ ਬਾਹਰੋਂ ਕਿਸੇ ਕੋ ਇੱਕ ਰੋਟੀ ਲੈ ਕੇ ਨਹੀਂ ਖਾਣਾ।
ਮੰਮੀ, ਹਾਂ, ਕਿੱਦਾਂ ਦੀ ਗੱਲ ਹੋਈ?
ਨੀ ਕਦੀ ਸੁੱਕੇ ਰੱਖੂ ਹੀ ਹਰੇ ਹੋਏ ਆ। ਮੱਤ ਤੇ ਮੇਰੀ ਮਾਰੀ ਗਈ ਜਿਹਨੇ ਅੱਧ ਬੁੱਢ ਲੈਣ ਦੀ। ਮੈਨੂੰ ਪਤਾ ਹੁੰਦਾ ਤੇ ਮੈਂ ਉਦੋਂ ਹੀ ਰਿਸ਼ਤਾ ਨਹੀਂ ਕਰਨਾ।
ਮੰਮੀ, ਉਦੋਂ ਤੇ ਸਾਰਾ ਕੁਝ ਵੇਖ ਜਾਂਚ ਕੇ ਤੁਸੀਂ ਕੀਤਾ ਸੀਗਾ, ਤੁਹਾਡੇ ਸਾਹਮਣੇ ਹੀ ਬੈਠੀ ਸੀਗੀ, ਜਵਾਬ ਤੁਸੀਂ ਦੇ ਦਿੰਦੇ ਹਾਂ। ਤੇ ਨਾਲੇ ਜਿਹੜੀ ਤੁਸੀਂ ਅੱਧ ਬੁੱਢ ਦੀ ਗੱਲ ਕਰਨ ਡਏ ਨਾ, ਤੁਹਾਡੇ ਮੁੰਡੇ ਦੀ ਉਮਰ ਮੈਨੂੰ 4 ਸਾਲ ਵੱਧ ਹੀ ਆ।
ਉਹ ਚੱਲ ਬਾਬਾ, ਬਹੁਤਾ ਰਿੱਝ ਨਾ ਚੰਗਾ, ਮੈਂ ਮੰਮੀ ਨਾਲ ਕਰਦਾ ਗੱਲ ਜਾ ਕੇ, ਕੀ ਗੱਲ ਹੋਈ, ਠੀਕ ਆ?
ਚੱਲ ਕੋਈ ਨਹੀਂ, ਆਉਣਾ ਤੇ ਇਹਨੇ ਘਰ ਹੀ ਆ ਨਾ, ਇਹਦੀ ਖਾਤਰ ਮੈਂ ਕਰਦੀ ਆ। ਲੱਤਾਂ ਇਹਦੀਆਂ ਤੋੜ ਕੇ ਨਾ ਸੁੱਟਦੀ ਇਹਨੂੰ ਅੰਦਰ। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਸਦਾਈਆਂ ਵਰਗੂ ਬਾਹਰ ਜਾ ਕੇ ਕਰਦਾ ਰਹਿੰਦਾ। ਜੇ ਇਹਦੇ ਲਾਗੇ ਨਹੀਂ ਜੀ ਕਰਦਾ, ਉਹਦੇ ਲਾਗੇ ਖਲੋ ਜਾਂਦਾ ਵਾ ਸਦਾਈਆਂ ਵਰਗੂ ਜਾ ਕੇ।